ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਪਹਿਲਾ ਸੂਆ, ਦੰਦੋਂ ਖੀਰੀ ਆ, ਤਾਜੀ ਸੂਣ ਵਾਲੀ ਆ। ਇੱਕ ਤੋਕੜ ਗਾਂ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ। ਨਾਮ ਮੇਰਾ ਜੀ ਰਮਨਦੀਪ, ਪਿੰਡ ਕੋਠਾ ਗੁਰੂ ਹੈ ਜੀ।
ਹੂੰ
ਭਗਤੇ ਤੋਂ ਪੰਜ ਕਿਲੋਮੀਟਰ ਆ ਜੀ ਆਪਣਾ ਪਿੰਡ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਰਾਮਪੁਰਾ ਫੂਲ ਜੀ।
ਠੀਕ ਹੈ ਬਾਈ, ਨੇੜੇ ਭਗਤਾ ਬਾਈ ਹੈ ਨਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਜੀ, ਇਕਵੰਜਾ ਪੰਜ ਛਿਹੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵਹਿੜ ਦੇ ਦੇ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂੰਦੀ ਹੈ ਡਾਕਟਰ, ਮੂੰਹੋਂ ਖੀਰੀ ਆ।
ਪਹਿਲਾ ਸੂਆ, ਦੰਦਾਂ ਚੋਂ ਖੀਰੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਾਈ ਪੰਦਰਾਂ ਤਰੀਕ ਨੂੰ ਦਿਨ ਪੂਰੇ ਜੀ,
ਪੰਦਰਾਂ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ। ਢਿੱਲਾ ਦੇਖੋ, ਢਿੱਲਾ ਬਹੁਤ ਪਈਆਂ, ਚਾਰ ਪੰਜ ਦਿਨ ਉੱਤੇ ਲਊਗੀ।
ਤੇ ਉੱਤੇ ਵੀ ਕੋਈ ਚਾਰ ਪੰਜ ਦਿਨ ਲਊ ਜੀ।
ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੱਦ ਫੁੱਲ ਆ ਹਨਾ, ਬਰਾਬਰ ਖੜੀ ਬਾਈ, ਕੱਦ ਦਿਖਾ ਦਈਏ, ਪਰਲੇ ਪਾਸੇ ਹੋ ਜਾ। ਕੱਦ ਦੇਖੋ ਬਾਈ, ਕੱਦ ਫੁੱਲ ਆ, ਜਿੰਨਾ ਕਹਿ ਦੂੰ ਫੁੱਲ ਕੱਦ ਆ। ਰੰਗ ਰੂਪ ਬਹੁਤ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਚੰਗਾ। ਕੀ ਰਿਕਾਰਡ ਇਹਦੀ ਮਾਂ ਦਾ ਦੁੱਧ?
ਇਹਦੀ ਮਾਂ ਦਾ ਬਾਈ ਪੈਂਤੀ ਕਿਲੋ ਦਾ ਰਿਕਾਰਡ ਹੈ ਜੀ।
ਪੈਂਤੀ ਲੀਟਰ ਦਾ।
ਹਾਂਜੀ।
ਠੀਕ ਆ ਬਾਈ, ਦੰਦਾਂ 'ਚ ਖੀਰੀ ਆ ਬਾਈ?
ਜਮਾ ਦੰਦਾਂ 'ਚ ਖੀਰੀ ਹੈ, ਦੰਦ ਪੱਟ ਕੇ ਦਿਖਾ ਦੇਣੇ ਜੀ।
ਹਾਂ, ਦੰਦ ਪੱਟ ਕੇ ਦਿਖਾ ਦੇ ਬਾਈ, ਦੰਦਾਂ 'ਚ ਬਿਲਕੁਲ ਖੀਰੀ ਆ। ਵੱਡਾ ਕੱਦ ਕਾਠ, ਜਾਤ ਬਰੀਡ ਫੁੱਲ ਚੰਗੀ, ਤੇ ਦੰਦ ਜ਼ਰੂਰ ਦਿਖਾਵਾਂਗੇ। ਦੰਦੋਂ ਬਾਈ ਕਹਿੰਦਾ ਜਮਾ ਖੀਰੀ, ਜਮਾ ਕੱਚੀ ਖੀਰੀ ਆ ਨਾ।
ਲਓ ਜੀ। ਹਾਂਜੀ, ਇਹਦੇ ਸਾਰੀ ਉਮਰ ਵੀ ਵੀਹ ਇੱਕੀ ਮਹੀਨੇ ਹੈ ਜੀ ਇਹਦੀ।
ਹੂੰ ਠੀਕ ਆ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਫੁੱਲ ਆ, ਮਾਂ ਦਾ ਦੁੱਧ ਚੰਗਾ, ਚੰਗਾ ਦੁੱਧ ਪਾ ਦੂ। ਤੇ ਫੇਸ ਫੂਸ, ਦੰਦਾਂ 'ਚ ਖੀਰੀ, ਕੱਦ ਵੱਡੀ ਗੱਲ ਕੱਦ ਦੀ ਆ ਬਾਈ, ਕੱਦ ਫੁੱਲ ਆ ਜਮਾ, ਜਿੰਨਾ ਕਹਿ ਦੂੰ। ਲੇਵਾ ਲੂਵਾ ਕਮਾਲ, ਭਲਾ ਭੁਲਾ ਥੋੜ੍ਹੀਆਂ ਜਿਹੀਆਂ ਪਾਉਣ ਲੱਗ ਗਈ ਬੈੜ, ਤੇ ਲੇਵਾ ਲੂਵਾ ਇਹਨੇ ਕਮਾਲ ਦਾ ਤਿਆਰ ਕਰਨਾ ਬਾਈ। ਤੋਰ ਦੇ ਬਾਈ, ਐ ਨੂੰ ਤੋਰ ਦੇ ਵੀਰੇ ਮਾੜੀ ਜੀ, ਉੱਥੋਂ ਮੋੜ ਦੇ। ਤੋਰਾ ਚੈੱਕ ਕਰੋ ਬਾਈ ਬੈੜ ਦਾ, ਤੋਰਾ ਤਾਰਾ ਕਮਾਲ ਚੰਗੀ ਆ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਆਰਡਰ ਕਰਨ ਵਾਲੀ ਤਿਆਰ ਕਰਨੀ ਹੁੰਦੀ ਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਗੇਟ ਕੰਨੀ ਨੂੰ ਲੈ ਜਾ ਬਾਈ।
ਨਾ ਤੁਰਦੀ ਨਹੀਂ ਬਈ, ਖੁੱਲੀ ਆਈ ਕਰਕੇ ਧਲਿਆਰੇ ਦੀ ਔਲ ਕਰਦੀ ਆ।
ਅੱਛਾ, ਖੁੱਲੀ ਆਈ ਆ ਬਾਈ ਕਹਿੰਦਾ ਥੋੜੀ ਧਲਿਆਰੇ ਦੀ ਹਲਕਤ ਮੰਨਦੀ ਆ। ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਪਿੱਠ ਪੂੜਾ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਪੂਰੇ ਗੈਪ ਤੇ। ਮੋੜ ਲਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀਰੇ ਮੁੱਲ ਸਿਆਲ ਹੁੰਦਾ ਤੇ ਜਿੰਨਾ ਮਰਜ਼ੀ ਕਰ ਲੈਂਦੇ, ਹੁਣ ਪਚਾਨਵੇਂ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ।
ਹੂੰ ਠੀਕ ਆ ਬਾਈ। ਬਾਈ ਕਹਿੰਦਾ ਸਿਆਲ ਦਾ ਟਾਈਮ ਹੁੰਦਾ ਤਾਂ ਮੁੱਲ ਜਿੰਨਾ ਮਰਜ਼ੀ ਕਰ ਦਿੰਦੇ। ਪਚਾਨਵੇਂ ਹਜ਼ਾਰ ਦੀ ਜਿਹੜੀ ਆਪਾਂ ਵੈੜ ਦੇ ਦਿਆਂਗੇ। ਚੰਗੀ ਆ, ਕੱਦ ਵੱਡ, ਰੰਗ ਰੂਪ, ਥਣ ਥੁਣ ਬਹੁਤ ਚੰਗਾ, ਸਨੱਖ ਪੁਣਾ ਵੈੜ ਚ ਬਹੁਤ ਆ ਬਾਈ।
ਅੱਗੇ ਬਾਈ ਦੋ ਨੰਬਰ ਤੋਕੜਾ।
ਹਾਂ, ਇਹ ਤੋਕੜਾ ਬਾਈ।
ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਆ ਬਾਈ।
ਆ ਟੀਕਾ ਭਰਾਇਆ ਬਾਈ?
ਹਾਂ, ਇਹਦੇ ਇੱਕ ਮਹੀਨਾ ਦੇ ਵੀਰੇ ਸੱਤ ਦਿਨ ਹੋ ਗਏ, ਇੱਕ ਮਈ ਦਾ ਟੀਕਾ ਭਰਾਇਆ ਵਾ।
ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਵੀ ਹੁਣ ਦਸ ਤੋਂ ਗਿਆਰਾਂ ਕਿਲੋ ਦੁੱਧ ਹੋਊਗਾ ਜੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ, ਚਵਾਈ ਕਿਵੇਂ ਆ?
ਚਵਾਈ ਦਾ ਰਾਡਰ ਬਾਹਲੀ ਚੰਗੀ ਆ, ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਅੱਛਾ, ਹੂੰ ਕੱਦ ਇਹਦਾ ਵੀ ਫੁੱਲ ਆ, ਜਿੰਨਾ ਕਹਿ ਦੋ। ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਤੋਰਾ ਤਾਰਾ ਚੰਗਾ, ਥਣ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ। ਮੋੜ ਲੈ ਬਾਈ। ਮੁੱਲ ਕੀ ਆ ਭਰਾ ਦਾ?
ਇਹਦਾ ਮੁੱਲ ਬੱਤੀ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂਜੀ।
ਠੀਕ ਆ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।